ਤਾਂ ਕੀ ਹਾਲ ਚਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਇੱਕ ਵਾਰੀ ਫੇਰ ਤੋਂ ਸਾਡੇ ਨਵੀਂ ਵੀਡੀਓ ਦੇ ਨਾਲ। ਅੱਜ ਦਾ ਜੋ ਅਸੀਂ ਵਿਸ਼ਾ ਲੈ ਕੇ ਆਏ ਹਾਂ, ਅੱਜ ਦਾ ਅਸੀਂ ਉਹ ਵਿਸ਼ਾ ਲੈ ਕੇ ਆਏ ਹਾਂ, ਹੜ੍ਹਾਂ ਤੋਂ ਬਾਅਦ ਕਿਸਾਨਾਂ ਦੀ ਕੀ ਹਾਲਤ ਹੈ, ਕਿਸਾਨਾਂ ਨੂੰ ਕੀ ਕੀ ਇਸ ਟਾਈਮ ਸਹਿਣਾ ਪੈ ਰਿਹਾ ਹੈ, ਉਸ ਬਾਰੇ ਅਸੀਂ ਜਾਣਕਾਰੀ ਕਰਾਂਗੇ। ਸਾਡੇ ਨਾਲ ਸਾਡੇ ਦੋਸਤ ਡੈਨੀਅਲ ਗਿੱਲ ਜੀ, ਸਾਡੇ ਦੋਸਤ ਸੰਗਮ ਜੀ ਤੇ ਸਾਡੇ ਦੋਸਤ ਦਾਮਿਕ ਆਏ ਹੋਏ ਨੇ। ਤਾਂ ਇਹਨਾਂ ਨਾਲ ਅਸੀਂ ਥੋੜੀ ਡਿਸਕਸ਼ਨ ਕਰ ਰਹੇ ਸੀ ਵੀ ਜਦੋਂ ਖੇਤਾਂ ਦਾ ਪਾਣੀ ਉਤਰ ਗਿਆ ਹੈ, ਅੱਜ ਕੱਲ ਪਹਿਲਾਂ ਤਾਂ ਹੜ੍ਹ ਨੇ ਕਿਸਾਨਾਂ ਨੂੰ ਮਾਰ ਚੁੱਕਿਆ ਸੀ, ਹੜ੍ਹ ਕਿਸਾਨਾਂ ਨੂੰ ਮਾਰ ਦੇ ਰਿਹਾ ਸੀ। ਹੁਣ ਹੁਣ ਮਜ਼ਦੂਰਾਂ ਦੀ ਕੱਲ ਅਸੀਂ ਗੱਲ ਕੀਤੀ ਤਾਂ ਮਜ਼ਦੂਰਾਂ ਬਾਰੇ ਵੀ ਸਾਰਿਆਂ ਨੇ ਗੱਲ ਕੀਤੀ, ਪਰ ਹੁਣ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਹੜ੍ਹ ਤੋਂ ਬਾਅਦ, ਹੜ੍ਹ ਤੋਂ ਬਾਅਦ ਖੇਤਾਂ ਦੇ ਵਿੱਚ ਜੋ ਲੱਕ ਤਿੱਕਰ ਲੱਕ ਤਿੱਕਰ ਗੋਡਿਆਂ ਤਿੱਕਰ ਰੇਤ ਭਰ ਚੁੱਕੀ ਹੈ, ਜੋ ਕਿਸਾਨਾਂ ਦੀ ਫਸਲ ਬਰਬਾਦ ਹੋ ਚੁੱਕੀ ਹੈ। ਵੱਖ-ਵੱਖ ਕਲਾਕਾਰ ਵੀ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ, ਬਹੁਤ ਸਾਰੀ ਹੈਲਪ ਕਰ ਰਹੇ ਹਨ। ਤਾਂ ਇਸੇ ਰਿਗਾਰਡਿੰਗ ਅਸੀਂ ਗੱਲ ਕਰਦੇ ਹੋਏ ਅਸੀਂ ਪੁੱਛਾਂਗੇ ਸਾਡੇ ਡੈਨੀਅਲ ਗਿੱਲ ਜੀ ਕੋਲੋਂ ਕਿ ਉਹਨਾਂ ਦਾ ਇਸ ਬਾਰੇ ਕੀ ਵਿਚਾਰ ਹੈ। ਹਾਂਜੀ ਡੈਨੀਅਲ ਗਿੱਲ ਜੀ, ਜੋ ਇਸ ਟਾਈਮ ਕਿਸਾਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਮਦਨ ਜੀ, ਜੋ ਅੱਜ ਦੇ ਹਾਲਾਤ ਨੇ, ਠੀਕ ਹੈ ਜੀ, ਤਾਂ ਸਭ ਨੂੰ ਖੜਨਾ ਚਾਹੀਦਾ ਨਾਲ, ਕਿਉਂਕਿ ਰੇਤਾ ਕਾਫੀ ਆ ਚੁੱਕੀ ਹੈ ਉਹਦੇ ਵਿੱਚ, ਫਸਲਾਂ ਦੇ ਵਿੱਚ। ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਮੇਰੇ ਹਿਸਾਬ 'ਚ ਜਿਵੇਂ ਮਜ਼ਦੂਰਾਂ ਦੇ ਅੱਜ ਘਰ ਵੀ ਬਹੁਤ ਜ਼ਿਆਦਾ ਡਿੱਗ ਗਏ ਆ, ਢਹਿ ਗਏ ਆ, ਡਿੱਗ ਗਏ ਆ, ਜਮਾਂ ਖਤਮ ਹੋ ਚੁੱਕੇ ਹੈਗਾ।
ਹਾਂ ਹਾਂ
ਸਰਦੀ ਵੀ ਆ ਰਹੀ ਹੈ ਤੇ ਛੱਤ ਵੀ ਨਹੀਂ ਸਿਰ ਤੇ ਹੈਗੀ।
ਜੀ ਜੀ ਹੂੰ
ਉਹਨਾਂ ਦਾ ਵੀ ਜ਼ਰੂਰੀ ਹੱਲ ਹੋਣਾ ਚਾਹੀਦਾ।
ਜਿਵੇਂ ਕਿ ਆਪਾਂ ਤੁਸੀਂ ਦੇਖਿਆ ਪਿਛਲੇ ਦਿਨਾਂ ਵਿੱਚ ਅਸੀਂ ਵੀਡੀਓ ਪਾਈ ਸੀ, ਲੋਕਾਂ ਦੇ ਘਰ ਡੁੱਬ ਚੁੱਕੇ ਸੀ, ਤਾਂ ਲੋਕੀ ਦਰਿਆ ਦੇ ਬੰਨਾਂ ਉੱਪਰ ਤਰਪਾਲਾਂ ਲਗਾ ਕੇ ਟੈਂਟ ਬਣਾਏ ਹੋਏ ਸੀ। ਤਾਂ ਉਸ ਟਾਈਮ ਉਹਨਾਂ ਦੇ ਉੱਥੇ ਦੋ ਕੁੜੀਆਂ ਦੀ ਡੈਥ ਵੀ ਹੋ ਚੁੱਕੀ ਸੀ, ਕਿਉਂਕਿ ਜੰਗਲੀ ਇਲਾਕਾ ਹੈ, ਸੱਪ ਕੀੜੇ ਦਾ ਕੋਈ ਪਤਾ ਨਹੀਂ ਹੁੰਦਾ। ਇਸੇ ਬਾਰੇ ਅਸੀਂ ਜਿਹੜੇ ਪਿੰਡਾਂ ਵਿੱਚ ਵੀ ਕੱਲ੍ਹ ਅਸੀਂ ਜਾਵਾਂਗੇ ਦੋਸਤੋ, ਕੱਲ੍ਹ ਅਸੀਂ ਤੁਹਾਨੂੰ ਦਿਖਾਵਾਂਗੇ ਖੇਤਾਂ ਦੇ ਕੀ ਹਾਲ ਨੇ। ਤਾਂ ਹੁਣ ਅਸੀਂ ਇਸ ਤੋਂ ਬਾਅਦ ਗੱਲ ਕਰਾਂਗੇ ਸਾਡੇ ਸੰਗਮ ਜੀ ਨਾਲ। ਸੰਗਮ ਜੀ ਦਾ ਇਸ ਬਾਰੇ ਕੀ ਵਿਚਾਰ ਹੈ? ਹਾਂਜੀ ਸੰਗਮ ਜੀ।
ਜਿੱਦਾਂ ਆਪਾਂ ਦੇਖਿਆ ਕਿ ਹੜ੍ਹ ਕਰਕੇ ਖੇਤਾਂ ਦੇ ਵਿੱਚ ਬਹੁਤ ਸਾਰੀ ਰੇਤਾ ਹੋ ਗਈ ਹੈ, ਘਰ ਘਰ ਡਿੱਗ ਗਏ, ਬਹੁਤ ਸਾਰੀ ਮੁਸੀਬਤ ਹੋ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਸਾਨਾਂ ਨੂੰ। ਬਹੁਤ ਜਣੇ ਨਾਲ ਖੜ੍ਹੇ, ਜਿੱਦਾਂ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਮਨਕੀਰਤ ਔਲਖ, ਗਿੱਪੀ ਗਰੇਵਾਲ, ਦਸ ਦਲਜੀਤ ਦੋਸਾਂਝ, ਆਪਣਾ ਅਰਜਨ ਢਿੱਲੋਂ, ਹੋਰ ਵੀ ਜੋ ਇਨਫਲੂਐਂਸਰ ਨੇ, ਬਹੁਤ ਜਣੇ ਸਪੋਰਟ ਕਰ ਰਹੇ ਨੇ।
ਜੀ।
ਇੱਦਾਂ ਆਪਾਂ ਨੂੰ ਮਿਲ ਕੇ ਆਪਾਂ ਨੂੰ ਵੀ ਸਪੋਰਟ ਕਰਨੀ ਚਾਹੀਦੀ ਉਹਨਾਂ ਦੀ, ਕਿਉਂਕਿ ਜੇ ਦੇਖੋ ਪਹਿਲਾਂ ਪਾਣੀ ਦੀ ਮਾਰ ਕਰਕੇ ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਹੁਣ ਪਾਣੀ ਸੁੱਕ ਗਿਆ ਜਿੱਦਾਂ, ਹੁਣ ਉਹਨਾਂ ਨੂੰ ਘਰ ਜਿਹੜੇ ਉਹਨਾਂ ਦੇ ਢਹਿ ਗਏ ਆ। ਜਿੱਦਾਂ ਦਲ ਦਲਜੀਤ ਦੋਸਾਂਝ ਨੇ ਕਿਹਾ ਕਿ ਮੈਂ ਪੱਚੀ ਪਿੰਡਾਂ ਦੀ ਜ਼ਿੰਮੇਵਾਰੀ ਮੈਂ ਲੈਂਦਾ, ਕੁਛ ਐਨ ਜੀ ਓ ਨੇ, ਉਹ ਵੀ ਬਹੁਤ ਵਧੀਆ ਮਦਦ ਕਰ ਰਹੇ ਨੇ। ਸਾਰੇ ਜਣੇ ਜਿੰਨਾ ਮਤਲਬ ਕਿ ਹੋ ਰਿਹਾ ਮਿਲ ਕੇ ਕੰਮ ਕਰ ਰਹੇ ਨੇ। ਜਿੱਦਾਂ ਮਨਕੀਰਤ ਔਲਖ ਨੇ ਮਤਲਬ ਕਿ ਉਹਨੇ ਕਿਹਾ ਕਿ ਜਿੱਦਾਂ ਮੈਂ ਟਰੈਕਟਰਾਂ ਦੀ ਸੇਵਾ ਕਰਾਂਗਾ, ਸੌ ਟਰੈਕਟਰਾਂ ਦੀ, ਉਹਨਾਂ ਨੇ ਸੇਵਾ ਕਰ ਵੀ ਰਹੇ ਨੇ, ਵਧੀਆ ਤਰੀਕੇ ਨਾਲ ਕਰ ਰਹੇ ਨੇ। ਹੋਰ ਵੀ ਬਹੁਤ ਜ਼ਿਆਦਾ ਉਹ ਵੀ ਸੇਵਾ ਕਰ ਰਹੇ ਨੇ ਵਧੀਆ ਤਰੀਕੇ ਨਾਲ।
ਤਾਂ ਜਿਵੇਂ ਕਿ ਅਸੀਂ ਗੱਲ ਕਰ ਰਹੇ ਸੀ ਸੰਗਮ ਜੀ ਇਨਫਲੂਐਂਸਰਾਂ ਬਾਰੇ, ਇਨਫਲੂਐਂਸਰ ਜਿਵੇਂ ਕਿ ਬਹੁਤ ਹੀ ਹੈਲਪ ਕਰ ਰਹੇ ਨੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਨੂੰ ਵੱਖ-ਵੱਖ ਚੀਜ਼ਾਂ ਦਾ ਆਪਦੇ ਵੱਲੋਂ ਜਿੰਨਾ ਵੀ ਉਹਨਾਂ ਦੀ ਹੈਲਪ ਹੁੰਦੀ ਹੈ ਕਰ ਰਹੇ ਨੇ। ਤਾਂ ਇਸ ਸਮੇਂ ਦੋਸਤੋ ਅਸੀਂ ਇੱਕ ਗੱਲ ਕਰਨਾ ਚਾਹੁੰਦੇ ਹਾਂ ਕਿ ਇਸ ਵੇਲੇ ਅਸੀਂ ਇੱਕ ਖਾਸ ਇਨਫਲੂਐਂਸਰ ਜਿਨ੍ਹਾਂ ਦਾ ਨਾਮ ਸੀ ਜੀ ਸ਼- ਸਿੱਧੂ ਮੂਸੇਵਾਲਾ,
ਨੇਚਰ ਮੁੱਢ ਤੋਂ ਰਿਹਾ ਕਲੇਸੀ, ਰਸ਼ੀਅਨ ਵੈਪਨ ਗੱਭਰੂ ਦੇਸੀ, ਕੱਲ੍ਹ ਨੂੰ ਸ਼ਹਿਰ ਬਠਿੰਡੇ ਪੇਸ਼ੀ ਨੀ ਬੰਬੀਹਾ ਬੋਲੇ।
ਮਹਾਨ ਸ਼ਖਸੀਅਤ ਸਿੱਧੂ ਮੂਸੇਵਾਲਾ ਨੂੰ ਅਸੀਂ ਬਹੁਤ ਮਿਸ ਕਰ ਰਹੇ ਹਾਂ। ਤਾਂ ਉਹਨਾਂ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ, ਕਿਵੇਂ ਉਹਨਾਂ ਨੇ ਲੋਕਾਂ ਦੀ ਹੈਲਪ ਕਰਨੀ ਸੀ। ਤਾਂ ਸਭ ਤੋਂ ਪਹਿਲਾਂ ਦੱਸੋ ਡੈਨੀਅਲ ਗਿੱਲ ਜੀ, ਉਹਨਾਂ ਨੇ ਕਿੱਦਾਂ ਹੈਲਪ ਕਰਨੀ ਸੀ ਸਿੱਧੂ ਮੂਸੇਵਾਲਾ ਜੀ ਨੇ?
ਵੇਖੋ ਜੀ, ਜੇ ਉਹ ਆਪਣੇ ਵਿੱਚ ਅੱਜ ਜਿਉਂਦੇ ਹੁੰਦੇ, ਅੱਜ ਜਿੱਦਾਂ ਕਿ ਉਹਨਾਂ ਦੇ ਪਰਿਵਾਰ ਨੇ ਗਿਆਰਾਂ ਕਰੋੜ ਰੁਪਏ ਦਿੱਤਾ ਪੰਜਾਬ ਨੂੰ, ਠੀਕ ਹੈ ਜੀ, ਜੇ ਉਹ ਹੁੰਦੇ ਤਾਂ ਉਹਨਾਂ ਨੇ ਸ਼ਾਇਦ ਇਸ ਤੋਂ ਵੀ ਜ਼ਿਆਦਾ ਕਰਨਾ ਸੀ।
ਹੂੰ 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 ਇਹ ਗੱਲ ਨੋਟ ਕਰਨ ਵਾਲੀ ਹੈ ਜੀ, ਕਿਉਂਕਿ ਤੁ- ਤੁਸੀਂ ਦੇਖਿਆ ਹੋਣਾ ਹੈ ਕਿ ਉਹ ground to level ground to level ਇਨਸਾਨ ਸੀ।
ਹਾਂਜੀ,
ਤਾਂ ਹੋਰ ਅੱਗੇ ਗੱਲ ਕਰਦੇ ਹਾਂ।
ਜੋ ਉਹਨਾਂ ਨੂੰ ਮਿਸ ਤਾਂ ਅਸੀਂ ਕਰ ਰਹੇ ਹਾਂ, ਚਲੋ ਜੋ ਵੀ ਹੋਇਆ ਜਿੱਦਾਂ ਹੋਇਆ ਸਾਨੂੰ ਨਹੀਂ ਪਤਾ, ਬਾਕੀ ਜੇ ਉਹ ਹੁੰਦੇ ਤਾਂ ਉਹਨਾਂ ਨੇ ਕਾਫੀ ਮਦਦ ਕਰਨੀ ਸੀ ਪੰਜਾਬ ਦੀ, ਗਰੀਬ ਨੂੰ ਵੀ, ਸਭ ਨੂੰ ਚੱਕਣਾ ਸੀਗਾ। ਅੱਜ ਚਲੋ ਅੱਜ ਹੋਰ ਵੀ ਸਿੰਗਰ ਬਹੁਤ ਮਦਦ ਕਰ ਰਹੇ ਆ, ਪਰ ਉਹਨਾਂ ਨੂੰ ਵੀ ਅਸੀਂ ਮਿਸ ਕਰ ਰਹੇ ਹਾਂ।
ਹੂੰ ਤਾਂ ਇਸ ਬਾਰੇ ਇਸ ਬਾਰੇ ਅਸੀਂ ਥੋੜ੍ਹੀ ਜਿਹੀ ਹੋਰ ਨੌਲੇਜ ਲਵਾਂਗੇ ਸੰਗਮ ਜੀ ਕੋਲੋਂ, ਕਿਉਂਕਿ ਇਹ ਸਭ ਤੋਂ ਵੱਡੇ ਫੈਨ ਰਹੇ ਨੇ, ਹੁਣ ਵੀ ਨੇ ਸਿੱਧੂ ਮੂਸੇਵਾਲਾ ਜੀ ਦੇ।
ਠੀਕ ਹੈ ਜੀ।
ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ, ਕਿਉਂ ਮਿਸ ਕਰ ਰਹੇ ਹਾਂ, ਕਿਸ ਚੀਜ਼ ਨੂੰ ਮਿਸ ਕਰ ਰਹੇ ਹਾਂ ਤੇ ਕੀ ਉਹਨਾਂ ਨੇ ਸੇਵਾ ਕਰਨੀ ਸੀ। ਕਰਦੇ ਹਾਂ ਗੱਲਬਾਤ ਜੀ ਸੰਗਮ ਜੀ ਨਾਲ। ਬੋਲ ਮਾੜਾ ਜਿਹਾ ਹੱਥ ਤੇ ਐਂ ਰੱਖ
ਜਿੱਦਾਂ ਕਿ ਆਪਾਂ ਵੇਖ ਰਹੇ ਹਾਂ, ਸਾਰੇ ਸਿੰਗਰ ਬਹੁਤ ਵਧੀਆ ਕੰਮ ਕਰ ਰਹੇ ਨੇ,
ਜੀ।
ਗਰਾਊਂਡ 'ਚ ਉਤਰ ਕੇ ਕਈ ਕਰ ਰਹੇ ਨੇ, ਉੱਦਾਂ ਹੈਲਪ ਕਰ ਰਹੇ ਨੇ ਬਹੁਤ ਵਧੀਆ। ਪਾਣੀ ਕਰਕੇ ਪਹਿਲਾਂ ਹੋ ਗਿਆ, ਹੁਣ ਪਾਣੀ ਉੱਤਰ ਗਿਆ, ਰੇਤਾ ਦੀ ਸੇਵਾ ਕਰ ਰਹੇ ਨੇ, ਟਰੈਕਟਰਾਂ ਦੀ ਸੇਵਾ ਕਰ ਰਹੇ ਨੇ। ਪਰ ਕਿ ਆਪਾਂ ਮਿਸ ਕਰ ਰਹੇ ਹਾਂ ਸਿੱਧੂ ਮੂਸੇਵਾਲਾ ਨੂੰ, ਜਿੱਦਾਂ ਕਿ ਉਹਨਾਂ ਦੇ ਫਾਦਰ ਸਾਹਿਬ ਜੀ ਨੇ ਕਿਹਾ ਕਿ ਉਹ ਆਪ ਹੁੰਦੇ ਤਾਂ ਉਹ ਉਨਾਹਠ ਗਿਆਰਾਂ ਆਪ ਚਲਾ ਕੇ ਆਂਦੇ, ਆਪ ਖੁਦ ਸੇਵਾ ਕਰਦੇ। ਤੋ ਇਸੇ ਤਰ੍ਹਾਂ ਆਪਣੇ ਵਿੱਚ ਬੈਠੇ ਨੇ ਆਪਣੇ ਮਿੱਕ ਜੀ, ਜਿਹੜੇ ਕਿ ਸਿੱਧੂ ਮੂਸੇਵਾਲਾ ਜੀ ਦੇ ਬਹੁਤ ਵੱਡੇ ਫੈਨ ਨੇ।
ਯੈਸ।
ਦੋ ਚਾਰ ਲਾਈਨਾਂ ਆਪਾਂ ਇਹਨਾਂ ਤੋਂ ਸੁਣਾਂਗੇ।
ਬਾਈ ਸਿੱਧੂ ਮੂਸੇਵਾਲਾ ਆਪਣੇ ਚੋਂ ਅੱਜ ਹੁੰਦਾ ਤੇ ਸੇਵਾ ਕੁਝ ਹੋਰ ਲੈਵਲ ਦੀ ਹੋਣੀ ਸੀ ਤੇ ਉਨਾਹਠ ਗਿਆਰਾਂ ਉਹਨੇ ਆਪ ਚਲਾਉਣਾ ਸੀ ਤੇ ਸੜਕਾਂ ਤੇ ਗੂੰਜਦਾ ਹੋਣਾ ਸੀ, ਕਿਉਂਕਿ ਜੇ ਜਿਵੇਂ ਮੈਨੂੰ ਤਾਂ ਐਂ ਲੱਗਦਾ ਬਾਈ ਨੇ ਘਰੇ ਨਹੀਂ ਜਾਣਾ ਸੀ, ਸਾਰੀ ਸਾਰੀ ਰਾਤ ਹੀ ਬਾਹਰ ਰਹਿਣਾ ਸੀ।
ਉਹਨਾਂ ਨੇ ਤਾਂ ਉਹੀ ਕਹਿ ਰਿਹਾ ਨਾ ਜੀ, ਜਿਵੇਂ ਕਿ ਲੋਕ ਟੈਂਟ ਲਗਾ ਕੇ ਬੈਠੇ ਨੇ।
ਹਾਂ, ਮੇਰਾ ਮੰਨਣਾ, ਮੈਨੂੰ ਇਹ ਸੋਚਣਾ ਪਿਆ ਬਾਈ ਨੇ।
ਜੇ ਹੂੰ ਜੇ ਉਹ ਹੁੰਦੇ, ਉਹ ਜਿੱਥੋਂ ਤੱਕ ਉਹਨਾਂ ਦੀ ਜੇ ਕਰ ਵੀ ਉਹ ਹੈਲਪ ਕਰ ਸਕਦੇ ਹੁੰਦੇ, ਉਹਨਾਂ ਨੇ ਰੈਡੀਮੇਡ ਹਾਊਸ, ਜਿਹੜੇ ਕਿ ਟੈਂਟ ਹਾਊਸ ਹੁੰਦੇ ਨੇ, ਉਹ ਗਰੀਬਾਂ ਨੂੰ ਦਾਨ ਕਰ ਦੇਣੇ ਸੀ।
ਹਾਂ,
ਜਿਵੇਂ ਕਿ ਅੱਜ ਟੈਂਟ ਦੀ ਜਗ੍ਹਾ ਲੋਕੀ ਤਰਪਾਲਾਂ ਲਾ ਕੇ ਨੇ।
ਹੂੰ, ਕਿਉਂ
ਤਾਂ ਅਸੀਂ ਚਲੋ ਇਸ ਮੁੱਦੇ ਤੋਂ ਬਾਅਦ ਚ ਗਏ, ਕਿਸੇ ਹੋਰ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਜਿਹੜੀ ਅਸੀਂ ਗੱਲ ਕਰ ਰਹੇ ਸੀ ਜੀ ਸਿੱਧੂ ਮੂਸੇਵਾਲਾ ਜੀ ਦੇ ਰਿਗਾਰਡਿੰਗ, ਕਿ ਉਹਨਾਂ ਨੇ ਜੇ ਸੇਵਾ ਕਰਨੀ ਹੁੰਦੀ ਤਾਂ ਕਿਸੇ ਹੋਰ ਹੀ ਲੈਵਲ ਦੀ ਹੋਣੀ ਸੀ। ਤਾਂ ਇਸ ਦੇ ਨਾਲ ਹੀ ਅਸੀਂ ਅੱਜ ਦੇ ਵੀਡੀਓ ਦਾ ਸਮਾਪਤੀ ਕਰਾਂਗੇ। ਕੱਲ ਇਸੇ ਟਾਈਮ ਹੀ ਅਸੀਂ ਹੋਰ ਵੀਡੀਓ ਲੈ ਕੇ ਆਵਾਂਗੇ ਇੱਕ ਨਵੇਂ ਮੁੱਦੇ ਤੇ। ਤਾਂ ਦੇਖਦੇ ਰਹੋ ਸਾਡਾ ਚੈਨਲ ਗੁਰੂ ਹਰਸਹਾਏ ਵਲੌਗਰ।
ਪੰਜਾਬ।